ਤੇ ਜਿਹੜੀ ਗਿਆਰਾਂ ਮੈਂਬਰੀ ਕਮੇਟੀ ਉੱਥੋਂ ਦੀ ਜ਼ਮੀਨ ਮਾਲਕਾਂ ਦੀ ਚੁਣੀ ਹੋਈ ਹੈ, ਉਹਨਾਂ ਨੇ ਪ੍ਰਣ ਕੀਤਾ, ਸੌਹਾਂ ਖਾਧੀਆਂ ਵੀ ਜਿੰਦ ਵਗ ਜੂਗੀ, ਜ਼ਮੀਨ ਦਾ ਇੱਕ ਖੁੱਡ ਨਹੀਂ ਦਿੰਦੇ, ਕਿਉਂਕਿ ਜਿਹੜੀ ਜ਼ਮੀਨ ਪਿੱਛੇ ਇੱਕ ਫੁੱਟ ਥਾਂ ਪਿੱਛੇ ਭਾਈ ਦਾ ਗਾਟਾ ਲਾਹ ਦਿੰਦੇ ਹੈ, ਭਾਈ ਦਾ ਲੱਤ ਵੱਢ ਦਿੰਦੇ ਹੈ, ਉਹ ਇੱਥੋਂ ਦੀ ਭਗਵੰਤ ਮਾਨ ਤੇ ਕੇਂਦਰ ਸਰਕਾਰ ਨੇ ਜਿਹੜੀ ਨਵੀਂ ਪਾਲਿਸੀ ਬਣਾਈ ਹੈ, ਉਹ ਦੋ ਸੌ ਬਾਰਾਂ ਕਿੱਲੇ ਦੇ ਵਿੱਚ ਐ ਨਹੀਂ ਵੜਨ ਦੇਵਾਂਗੇ।
ਸਰਕਾਰ ਨੇ ਨਵਾਂ ਆਰਡੀਨੈਂਸ ਲਿਆ ਕੇ ਜ਼ਮੀਨਾਂ ਅਕਵਾਇਰ ਕਰਨ ਦਾ ਨਵਾਂ ਢੰਗ ਅਪਣਾਇਆ ਹੈ, ਉਹਦੇ ਖਿਲਾਫ ਸੰਯੁਕਤ ਮੋ ਕਿਸਾਨ ਮੋਰਚੇ ਵੱਲੋਂ ਪਿੰਡ ਠੂਠਿਆਂਵਾਲੀ ਦੀ ਦਾਣਾ ਮੰਡੀ ਦੇ ਵਿੱਚ ਰੈਲੀ ਕਰਕੇ ਕਿਸਾਨ ਆਗੂਆਂ ਨੇ ਸਾਰੇ ਪਿੰਡ ਵਾਸੀਆਂ ਨੂੰ ਸੁਚੇਤ ਕੀਤਾ ਹੈ।
ਜਿਹੜਾ ਕੇਸ ਹੈ ਜ਼ਮੀਨ ਰਿਕਵਰ ਕਰਨ ਵਾਲਾ, ਉਹ ਵੀ ਸਰਕਾਰ ਨੇ ਜਿੱਥੇ ਚੇਤਾਵਨੀ ਦਿੱਤੀ ਹੈ, ਉੱਥੇ ਸੰਯੁਕਤ ਮੋਰਚੇ ਨੇ ਕੇਸ ਆ ਜਿਹੜਾ ਉਹ ਹੱਥ ਦੇ ਵਿੱਚ ਲੈਤਾ। ਨੱਕ ਨਹੀਂ ਕਰਨ ਦੇਵਾਂਗੇ ਕਿਸੇ ਸਰਕਾਰੀ ਅਧਿਕਾਰੀ ਨੂੰ, ਕਿਉਂਕਿ ਫੈਸਲਾ ਹੋ ਚੁੱਕਿਆ, ਸਰਕਾਰ ਫੈਸਲਾ ਕਰ ਲੇ, ਸੰਯੁਕਤ ਮੋਰਚੇ ਨੇ ਕਰ ਲਿਆ।
ਪੈਸਾ ਕੋਈ ਦੇਣਾ ਨਹੀਂ, ਜ਼ਮੀਨਾਂ ਅਕਵਾਇਰ ਕਰਕੇ ਉਹਦੇ ਵਿੱਚ ਕਿਸਾਨ ਨੂੰ ਕੁਛ ਮਰਲਿਆਂ ਦਾ ਪਲਾਟ ਦੇਣਾ ਹੈ। ਇਹ ਪਲਾਟ ਹੈ ਜਿਹੜਾ, ਇਹ ਬਹਾਨੇਬਾਜ਼ੀ ਹੈ ਸਰਕਾਰ ਦੀ। ਆਉਣ ਵਾਲੇ ਵੀਹ ਪੱਚੀ ਸਾਲਾਂ ਵਿੱਚ ਇੱਥੇ ਜਿਹੜਾ ਪਲਾਟ ਦਾ ਜਾਂ ਕਿਸੇ ਚੀਜ਼ ਦੀ ਕੋਈ ਕੀਮਤ ਨਹੀਂ। ਸਰਕਾਰ ਜ਼ਮੀਨਾਂ ਹਥਿਆਉਣ ਵਾਸਤੇ ਟੇਢੇ ਵਿੰਗੇ ਹੱਥ ਕੰਡੇ ਵਰਤੇ ਜਿਹੜੇ ਤੋਂ ਬਾਜ਼ ਰਹੇ।
ਅੱਜ ਸੰਯੁਕਤ ਮੋਰਚੇ ਨੇ ਠੂਠਿਆਂ ਵਾਲੀ ਪਿੰਡ ਦੇ ਵਿੱਚ ਜਿਹੜੀ ਰੈਲੀ ਕੀਤੀ ਹੈ ਦਾਣਾ ਮੰਡੀ ਦੇ ਵਿੱਚ, ਸਾਰੇ ਹੀ ਪੰਜਾਬ ਪੱਧਰੇ, ਜ਼ਿਲ੍ਹਾ ਪੱਧਰੇ ਸੰਯੁਕਤ ਮੋਰਚੇ ਦੇ ਆਗੂ ਆਏ ਹੈ, ਵੱਖ-ਵੱਖ ਵਿਚਾਰਾਂ ਸਾਂਝੀਆਂ ਕੀਤੀਆਂ ਤੇ ਜਿਹੜੀ ਗਿਆਰਾਂ ਮੈਂਬਰੀ ਕਮੇਟੀ ਉੱਥੋਂ ਦੀ ਜ਼ਮੀਨ ਮਾਲਕਾਂ ਦੀ ਚੁਣੀ ਹੋਈ ਹੈ, ਉਹਨਾਂ ਨੇ ਪ੍ਰਣ ਕੀਤਾ, ਸੌਹਾਂ ਖਾਧੀਆਂ ਵੀ ਜਿੰਦ ਵਗ ਜੂਗੀ, ਜ਼ਮੀਨ ਦਾ ਇੱਕ ਖੁੱਡ ਨਹੀਂ ਦਿੰਦੇ, ਕਿਉਂਕਿ ਜਿਹੜੀ ਜ਼ਮੀਨ ਪਿੱਛੇ ਇੱਕ ਫੁੱਟ ਥਾਂ ਪਿੱਛੇ ਭਾਈ ਦਾ ਗਾਟਾ ਲਾਹ ਦਿੰਦੇ ਹੈ, ਭਾਈ ਦਾ ਲੱਤ ਵੱਢ ਦਿੰਦੇ ਹੈ, ਉਹ ਇੱਥੋਂ ਦੀ ਭਗਵੰਤ ਮਾਨ ਤੇ ਕੇਂਦਰ ਸਰਕਾਰ ਨੇ ਜਿਹੜੀ ਨਵੀਂ ਪਾਲਿਸੀ ਬਣਾਈ ਹੈ, ਉਹ ਦੋ ਸੌ ਬਾਰਾਂ ਕਿੱਲੇ ਦੇ ਵਿੱਚ ਐ ਨਹੀਂ ਵੜਨ ਦੇਵਾਂਗੇ, ਕਿਉਂਕਿ ਅੱਜ ਸੰਯੁਕਤ ਮੋਰਚੇ ਨੇ ਫੈਸਲਾ ਕਰ ਲਿਆ, ਸਰਕਾਰ ਫੈਸਲਾ ਕਰ ਲਈ, ਕਿਉਂਕਿ ਸੰਯੁਕਤ ਮੋਰਚੇ ਨੇ ਸਮੁੱਚੇ ਪੰਜਾਬ ਦੇ ਵਿੱਚ ਨੌ ਪੰਜਾ ਸਰਕਾਰ ਨਾਲ ਲੈਤਾ ਹੋਇਆ ਸਾਰੇ ਜ਼ਿਲ੍ਹਿਆਂ ਦੇ ਵਿੱਚ। ਠੂਠਿਆਂ ਵਾਲੀ ਵਾਲਾ ਵੀ ਜਿਹੜਾ ਕੇਸ ਹੈ ਜ਼ਮੀਨ ਰਿਕਵਰ ਕਰਨ ਵਾਲਾ, ਉਹ ਵੀ ਸਰਕਾਰ ਨੇ ਜਿੱਥੇ ਚੇਤਾਵਨੀ ਦਿੱਤੀ ਹੈ, ਉੱਥੇ ਸੰਯੁਕਤ ਮੋਰਚੇ ਨੇ ਕੇਸ ਆ ਜਿਹੜਾ ਉਹ ਹੱਥ ਦੇ ਵਿੱਚ ਲੈਤਾ। ਨੱਕ ਨਹੀਂ ਕਰਨ ਦੇਵਾਂਗੇ ਕਿਸੇ ਸਰਕਾਰੀ ਅਧਿਕਾਰੀ ਨੂੰ, ਕਿਉਂਕਿ ਫੈਸਲਾ ਹੋ ਚੁੱਕਿਆ, ਸਰਕਾਰ ਫੈਸਲਾ ਕਰ ਲੇ, ਸੰਯੁਕਤ ਮੋਰਚੇ ਨੇ ਕਰ ਲਿਆ। ਜਿਹੜੀ ਕਮੇਟੀ ਬਣਾਈ ਹੋਈ ਹੈ ਤੇ ਨਾਲ ਜਿਹੜੇ ਸੰਯੁਕਤ ਮੋਰਚੇ ਦੇ ਆਗੂ ਹੈ, ਉਹਨਾਂ ਨੇ ਇੱਕ ਵਾਰੀ ਡੀ ਸੀ ਤੇ ਐਸ ਐਸ ਪੀ ਸਾਹਿਬ ਨੂੰ ਮਿਲਣਾ ਗਾ, ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ ਗਾ। ਉਸ ਤੋਂ ਬਾਅਦ ਸੰਯੁਕਤ ਮੋਰਚੇ ਦੀ ਮੀਟਿੰਗ ਕਰਕੇ ਉਸ ਤੋਂ ਬਾਅਦ ਐਸਾ ਵੱਡਾ ਐਕਸ਼ਨ ਕਰਨਾ ਗਾ ਤੇ ਸਰਕਾਰ ਦੀ ਤਸੱਲੀ ਕਰਾ ਦਾਂਗੇ ਵੀ ਜ਼ਮੀਨਾਂ ਦੇ ਵਿੱਚ ਐਂ ਨਹੀਂ ਵੜਿਆ ਜਾਊਗਾ, ਕਿਉਂਕਿ ਇਹਨਾਂ ਨੂੰ ਇਹ ਹੈ ਵੀ ਕੁਛ ਡਰਾਬੇ ਜੇ ਮਾਰ ਕੇ ਕਿਸਾਨ ਜਥੇਬੰਦੀਆਂ ਨੂੰ, ਕੁਛ ਆਮ ਲੋਕਾਂ ਨੂੰ ਡਰਾ ਕੇ ਜ਼ਮੀਨਾਂ ਦੇ ਉੱਤੇ ਐਂ ਕਾਬਜ਼ ਹੋ ਜਾਂਗੇ। ਪੰਜਾਬ ਕੋਲ ਇੱਕੋ ਇੱਕ ਚੀਜ਼ ਹੈ, ਜਿਹੜੀ ਜ਼ਮੀਨ ਹੈ ਪੱਧਰ ਤੇ ਇੱਕ ਪਾਣੀ ਹੈ, ਦੋਨੇ ਫਰੀ ਵਾਂਗੂ ਸਰਕਾਰ ਲੈਣ ਨੂੰ ਤਿਆਰ ਹੈ। ਐ ਕੱਚੇ ਪੈਰੀ ਇਹਨਾਂ ਨੂੰ ਸਰਕਾਰ ਨੂੰ ਵਾਹਣ 'ਚ ਨਹੀਂ ਵੜਨ ਦੇਵਾਂਗੇ, ਚਾਹੇ ਕਿੰਨੀਆਂ ਵੀ ਕੁਰਬਾਨੀਆਂ ਕਿਉਂ ਨਾ ਕਰਨੀਆਂ ਪੈਣ।
ਅੱਜ ਅਸੀਂ ਭਾਰਤੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿੰਡ ਠੂਠਿਆਂ ਵਾਲੀ ਦੇ ਵਿੱਚੋਂ ਸਰਕਾਰ ਨੇ ਨਵਾਂ ਆਰਡੀਨੈਂਸ ਲਿਆ ਕੇ ਜ਼ਮੀਨਾਂ ਅਕਵਾਇਰ ਕਰਨ ਦਾ ਨਵਾਂ ਢੰਗ ਬਣਾਇਆ ਹੈ, ਉਹਦੇ ਖਿਲਾਫ ਸੰਯੁਕਤ ਮੋ- ਕਿਸਾਨ ਮੋਰਚੇ ਵੱਲੋਂ ਪਿੰਡ ਠੂਠਿਆਂ ਵਾਲੀ ਦੀ ਦਾਣਾ ਮੰਡੀ ਦੇ ਵਿੱਚ ਰੈਲੀ ਕਰਕੇ ਕਿਸਾਨ ਆਗੂਆਂ ਨੇ ਸਾਰੇ ਪਿੰਡ ਵਾਸੀਆਂ ਨੂੰ ਸੁਚੇਤ ਕੀਤਾ ਹੈ ਕਿ ਕਿਸਾਨ ਦੀ ਜ਼ਮੀਨ ਹੈ ਕਿਸੇ ਵੀ ਕੀਮਤ ਤੇ ਅਕਵਾਇਰ ਨਹੀਂ ਹੋਣ ਦੇਵਾਂਗੇ। ਜਿਹੜੀ ਸਰਕਾਰ ਨਵੀਂ ਪਾਲਿਸੀ ਲਿਆਂਦੀ ਹੈ ਕਿ ਪੈਸਾ ਕੋਈ ਦੇਣਾ ਨਹੀਂ, ਜ਼ਮੀਨਾਂ ਅਕਵਾਇਰ ਕਰਕੇ ਉਹਦੇ ਵਿੱਚ ਕਿਸਾਨ ਨੂੰ ਕੁਛ ਮਰਲਿਆਂ ਦਾ ਪਲਾਟ ਦੇਣਾ ਹੈ, ਇਹ ਪਲਾਟ ਹੈ ਜਿਹੜਾ ਇਹ ਬਹਾਨੇਬਾਜ਼ੀ ਹੈ ਸਰਕਾਰ ਦੀ। ਆਉਣ ਵਾਲੇ ਵੀਹ ਪੱਚੀ ਸਾਲਾਂ ਵਿੱਚ ਇੱਥੇ ਜਿਹੜਾ ਪਲਾਟ ਦਾ ਜਾਂ ਕਿਸੇ ਚੀਜ਼ ਦੀ ਕੋਈ ਕੀਮਤ ਨਹੀਂ, ਸਰਕਾਰ ਜ਼ਮੀਨਾਂ ਹਥਿਆਉਣ ਵਾਸਤੇ ਟੇਢੇ ਵਿੰਗੇ ਹੱਥ ਟੰਗ- ਕੰਡੇ ਵਰਤੇ ਜਿਹੜੇ ਤੋਂ ਬਾਜ ਰਹੇ। ਸਾਰੇ ਪੰਜਾਬ ਦੇ ਵਿੱਚ ਚੁਤਾਲੀ ਹਜ਼ਾਰ ਏਕੜ ਜਿਹੜੀ ਅਕਵਾਇਰ ਕਰਨੀ ਹੈ ਜ਼ਮੀਨ। ਸਾਰੇ ਪੰਜਾਬ ਦੇ ਸੰਯੁਕਤ ਮੋਰਚਾ ਕਿਸਾਨ ਆਪਣਾ ਨਾਲ ਮੋਢੇ ਨਾਲ ਮੋਢਾ ਜੋੜ ਕੇ punjab sarkar ਨੂੰ ਮਜਬੂਰ ਕਰ ਦੂਗਾ ਕਿ ਜ਼ਮੀਨ ਅਕਵਾਇਰ ਇਸ ਰੋਟ ਨਹੀਂ ਹੋਣ ਦੇਵਾਂਗੇ।